ਜਿੰਦਾਬਾਦ ਪ੍ਰਤਾਪ ਸਿੰਘ ਜੀ ਬਾਜਵਾ ਜਿੰਦਾਬਾਦ ਪੰਜਾਬ ਸਰਕਾਰ ਮਰਦਾਵਾ ਮਰਦਾਬਾ ਜਿੰਦਾਬਾਦ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਗਵਨਟਮਨ ਨੇ ਇੱਕ ਨਜਾਇਜ਼ ਐਫ ਆਈਆਰ ਦਰਜ ਕੀਤੀ ਹੈ ਗਵਨਟਮਨ ਹੈ ਹਾਏ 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 ਗਵਨਟਮਨ ਸਮਾਨ ਹੈ ਮਾਜਮਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਟ ਕੀਤਾ ਕਿ ਲੱਟ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਪੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਹੈ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹ ਜਿਹੜੀਆਂ ਏਜੰਸੀਆਂ ਕੀ ਕਰ ਰਹੀਆਂ ਨੇ ਜਿਹਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਗੁੰਮਤਮਾਨ ਨੇ ਇੱਕ ਨਜਾਇਜ਼ ਐਫ ਆਈਆਰ ਦਰਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਪਿੱਟ ਸੱਪਾ ਕੀਤਾ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਜ਼ੋਰ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ ਤੇ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ ਪੁੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹਦੀ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤੇ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਜਿਹੀ ਉਹਨਾਂ ਤੇ ਐਫਰ ਡਟ ਕਰਦੀ ਇਹੋ ਜਈਆਂ ਇਹੋ ਜਈਆਂ ਉਹ ਕੋਈ ਵਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਜ ਸਭਾ ਦੇ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਿਟ ਮਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆਹ ਕੋਈ ਜੁਨੀਅਰ ਪੋਸਟ ਤੇ ਬੈਠਿਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਆ ਆਫਟਰ ਆਲ ਠੀਕ ਹੈ ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ ABC ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਲੈਵਲ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਮ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ ਕਾ ਗੱਬ੍ਰਸ ਤੋਂ ਪਹਿਲਾਂ ਸਾਖਬਾਰਾਂ ਲਿਖਿਆ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾ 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 ਜਿਨਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਗਵੰਤਮਾਨ ਨੇ ਇੱਕ ਨਿਜਾਇਜ਼ ਐਫ ਆਈ ਆਰ ਦਾ ਜਿ ਕੀਤੀ ਹੈ ਗਵੰਤਮਾਨ ਹਾਏ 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 ਗਵੰਤਮਾਨ ਜਵਾਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਟ ਕੀਤਾ ਕਿ ਇੱਕ ਉਹ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਜੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਪੁੱਛੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹ ਜੇ ਜੂਸੀਆਂ ਕੀ ਕਰ ਰਹੀਆਂ ਨੇ ਜਿਹਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਗੁੰਮਤਮਾਨ ਨੇ ਇੱਕ ਨਿਜਾਇਜ਼ ਐਫ ਆਈ ਆਰ ਦਾ ਜੱਜ ਕੀਤੀ ਹੈ ਉਹਦੇ ਮੁਤਲਕ ਅੱਜ ਅਸੀਂ ਸਾਰੀ ਕੌਂਸਲ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੋਜੂਦ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਪਿੱਛੇ ਹੱਟਾ ਕੀਤਾ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਜ਼ੋਰ ਸੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹ ਬਾਰੇ ਕਿ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ ਪੁੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹ ਜੀ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤੇ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਜਿਹੀ ਉਹਨਾਂ ਤੇ ਅਫਰ ਡਟਕਾਤੀ ਇਹੋ ਜਿਹਿਆਂ ਇਹੋ ਜਿਹਿਆਂ ਉਹ ਕੋਈ ਵੇਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਜਪਾਲ ਦੇ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਿਟ ਮਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਤੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆ ਦੇਖੋ ਜੁਮੀਰ ਪੋਸਟ ਤੇ ਬੈਠਿਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਆ ਆਫਟਰ ਆਲ ਠੀਕ ਹੈ ਮੈਂ ਤਾਂ ਲੋਕ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ এবিসি ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਲੈਵਲ ਦਾ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਮ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋਵੇ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸੱਚਾਈ ਹੈ ਕਿ ਫਰੈਸ਼ ਤੋਂ ਪਹਿਲਾਂ ਸਰ ਖ਼ਬਰਾਂ ਲਿਖਿਆ